ਸਤਿਨਾਮ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ ਘਰ ਦੂਜਾ ਦੋਪਦੇ ਕਿਉ ਕਾ ਸਤਿਗੁਰ ਪ੍ਰਸਾਦ। ਸਗਲ ਬਨਸਪਤ ਮੈਂ ਬਸੰਤ, ਸਗਲ ਦੂਧ ਮੈਂ ਕੀਆ। ਊਚ ਨੀਚ ਮੈਂ ਜੋਤ ਸਮਾਣੀ, ਕਟ ਕਟ ਮਾਧੋ ਜੀਆ। ਸੰਤੋ ਕਟ ਕਟ ਰਹਾ ਸਮਾਹਿਓ। ਪੂਰਨ ਪੁਰ ਰਿਓ ਸਰਬ ਮਹਿ, ਜਲ ਥਲ ਮਈਆ ਆਹਿਓ ਰਹਾ। ਗੁਣ ਨਿਧਾਨ ਨਾਨਕ ਜਸ ਗਾਵੇ, ਸਤਿਗੁਰ ਪਰਮ ਚੁਕਾਇਓ। ਸਰਬ ਨਿਵਾਸੀ ਸਦਾ ਅਲੇਪਾ, ਸਭ ਮੈਂ ਰਹਿਆ ਸਮਾਇਓ। ਗੁਣ ਨਿਧਾਨ ਨਾਨਕ ਜਸ ਗਾਵੇ, ਸਤਿਗੁਰ ਪਰਮ ਚੁਕਾਇਓ। ਸਰਬ ਨਿਵਾਸੀ ਸਦਾ ਅਲੇਪਾ, ਸਭ ਮੈਂ ਰਹਾ ਸਮਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੇ, ਗੁਰ ਸਵਾਰੀ ਸਾਧ ਸੰਗਤ, ਬਿਨ ਭਾਗਾਂ ਸਤ ਸੰਗ ਨ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀਉ। ਸ੍ਰੇਸ਼ਟ ਭਾਗ ਹੋਣ ਗੁਰੂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਬਿਨ ਭਾਗਾਂ ਸਤ ਸੰਗ ਨ ਲੱਭੇ, ਕਹਿੰਦੇ ਫਿਰ ਸੰਗਤ ਤੋਂ ਬਗੈਰ ਬਿਨ ਸੰਗਤ ਮੈਲ ਭਰੀਜੇ ਜੀਉ। ਵਡਭਾਗ ਹੋਵੇ ਤਾਂ ਸੱਚੇ ਗੁਰੂ ਦੀ ਸੰਗਤ ਪ੍ਰਾਪਤ ਹੋਏਗੀ। ਕਹਿੰਦੇ ਜੇ ਉਸ ਤੋਂ ਵੱਡੇ ਭਾਗ ਹੋਣ ਤਾਂ ਹਿਰਦੇ ਦੀ ਮੈਲ ਕਪਟ ਸਭ ਦੂਰ ਹੋ ਜਾਣਗੇ ਸੰਗਤ ਦੀ ਕਿਰਪਾ ਰਹਿਮਤ ਦੇ ਸਦਕਾ। ਇੱਥੇ ਤਾਂ ਬਾਣੀ ਤੇ ਲਿਖਿਆ ਹੈ, ਵਿੱਚ ਸੰਗਤ ਹਰ ਪ੍ਰਭ ਬਸੇ ਜੀਉ। ਸੰਗਤ ਦੇ ਵਿੱਚ ਰੱਬ ਹੈ। ਕਹਿੰਦੇ ਰੱਬ ਦੀ ਪ੍ਰਾਪਤੀ ਕਰਨੀ ਹੈ ਤਾਂ ਸੰਗਤ ਕਰਨਾ ਕਰੀ। ਇਹੀ ਬਚਨ ਬਾਬੇ ਨਾਨਕ ਨੇ ਪੱਲੇ ਬੰਨ੍ਹਿਆ। ਉਹ ਗੁਰੂ ਨਾਨਕ ਦੇ ਨਾਲ ਜੋ ਬਾਬਾ ਮਰਦਾਨਾ ਜੀ, ਉਹਨਾਂ ਨੇ ਬਚਨ ਪੱਲੇ ਬੰਨ੍ਹਿਆ ਤੇ ਗੁਰੂ ਨਾਨਕ ਪਾਤਸ਼ਾਹ ਦੀ ਸਦਾ ਹੀ ਸੰਗਤ ਕੀਤੀ। ਪਹਿਲਾਂ ਆਪ ਜੀ ਨੂੰ ਪਤਾ ਕਿ ਹਾਲਾਤ ਕਿੱਦਾਂ ਦੇ ਸਨ। ਮੰਗ ਮੰਗ ਕੇ, ਗਾ ਗਾ ਕੇ ਪੈਸੇ ਇਕੱਤਰ ਕਰਨੇ।
ਜਦੋਂ ਸੱਚੇ ਗੁਰੂ ਦੀ ਸੰਗਤ ਪ੍ਰਾਪਤ ਹੋਈ ਗੁਰੂ ਨਾਨਕ ਪਾਤਸ਼ਾਹ ਦੀ, ਮਹਾਰਾਜ ਨੇ ਆਖਿਆ ਕਿ ਮਰਦਾਨਿਆ, ਜੇ ਗੀਤ ਗਾਣੇ ਨੇ ਨਾ ਤਾਂ ਉਸ ਰੱਬ ਦੇ ਗਾ ਦੇਈਂ। ਕਹਿੰਦੇ ਕਿਸੇ ਪ੍ਰਕਾਰ ਦੀ ਘਾਟ ਨਹੀਂ ਰਹੇਗੀ, ਲੋਕ ਤੇ ਪਰਲੋਕ ਸੁਹੇਲਾ ਹੋ ਜਾਏਗਾ। ਇੱਥੇ ਵੀ ਮਾਣ ਪਾਏਗਾ ਕਿ ਅਗਾਂਹ ਵੀ ਆਦਰ ਪਾਏਗਾ, ਲੋਕ ਤੇ ਪਰਲੋਕ ਇੱਥੇ ਵੀ ਮਾਣ ਪਾਏਗਾ। ਸਿਫਤ ਸਲਾਹ ਕਰਨੀ ਹੈ ਰੱਬ ਦੀ ਕਰੀਏ। ਰੋਜ਼ਾਨਾ ਬਚਨ ਪੜ੍ਹਦੇ ਹਨ, ਅੰਮ੍ਰਿਤ ਵੇਲਾ ਵਡਿਆਈ ਵਿਚਾਰ। ਕਹਿੰਦੇ ਅੰਮ੍ਰਿਤ ਵੇਲਾ ਜੇ ਆਇਆ ਨਾ, ਮਾਲਕ ਦੇ ਨਾਮ ਦੀਆਂ ਵਡਿਆਈਆਂ ਉਹਦੇ ਵਿਚਾਰ ਕਰੀ। ਵਡਿਆਈ ਕਰਨੀ ਅਕਾਲ ਪੁਰਖ ਦੀ ਕਰਦੇ, ਬਹੁਤ ਔਖਾ ਹੈ ਸਾਧ ਸੰਗਤ। ਅੰਮ੍ਰਿਤ ਵੇਲੇ ਗੁਰੂ ਘਰ ਜਾ ਕੇ ਮਾਲਕ ਦੇ ਨਾਮ ਦੇ ਨਾਲ ਜੁੜਨਾ, ਤਾਂ ਜਾ ਕੇ ਬਾਣੀ ਨੂੰ ਸਰਵਣ ਕਰਨਾ। ਅੱਜ ਦਾ ਜੋ ਬਚਨ ਮਹਾਰਾਜ ਦਾ ਬਖਸ਼ਿਸ਼ ਹੋਇਆ, ਸੋ ਮਹਾਰਾਜ ਅੱਜ ਦੇ ਬਚਨ ਵਿੱਚ ਹੀ ਰਹਿਮਤ ਕਰਦੇ ਨੇ। ਮਹਾਰਾਜ ਕਹਿੰਦੇ ਜਦੋਂ ਪੂਰੇ ਸਤਿਗੁਰ ਦੇ ਨਾਲ ਜੁੜ ਜਾਏਗਾ ਨਾ, ਕਹਿੰਦੇ ਗੁਰੂ ਤੈਨੂੰ ਗੁਣਾਂ ਦੇ ਖਜ਼ਾਨੇ ਦੇ ਨਾਲ ਭਰ ਦੇਗਾ, ਤੈਨੂੰ ਮਾਲਕ ਦੇ ਨਾਮ ਦੇ ਨਾਲ ਭਰ ਦੇਗਾ, ਤਾਂ ਤੇਰਾ ਸਾਰਾ ਭਰਮ ਵਹਿਮ ਕਹਿੰਦੇ ਦੂਰ ਹੋ ਜਾਏਗਾ, ਤੇਰਾ ਭਰਮ ਦੂਰ ਹੋ ਜਾਏਗਾ। ਮਹਾਰਾਜ ਦੇ ਪਾਵਨ ਪਵਿੱਤਰ ਬਾਣੀ ਦੇ ਬੋਲ ਨੇ, ਗੁਣ ਨਿਧਾਨ ਨਾਨਕ ਜਸ ਗਾਵੇ, ਸਤਿਗੁਰ ਭਰਮ ਚੁਕਾਇਓ। ਕਹਿੰਦੇ ਪੂਰਾ ਗੁਰੂ ਤੇਰਾ ਭਰਮ, ਤੇਰਾ ਵਹਿਮ ਦੂਰ ਕਰ ਦੇ। ਹੁਣ ਵਹਿਮ ਕਿਹੜਾ ਪਿਆ ਹੋਇਆ? ਸੋ ਮਹਾਰਾਜ ਸ਼ਬਦ ਦੇ ਵਿੱਚ ਆਰੰਭਤਾ ਦੇ ਵਿੱਚ ਸਮਝਾਉਣਾ ਕਰਦੇ ਨੇ। ਮਹਾਰਾਜ ਕਹਿੰਦੇ ਜਿਸ ਤਰ੍ਹਾਂ ਤੂੰ ਭਾਈ ਆਪਣੇ ਆਪ ਨੂੰ ਸਮਝ ਲਿਆ ਉੱਚਾ, ਤਾਂ ਕਿਸੇ ਨੂੰ ਸਮਝ ਲਿਆ ਨੀਵਾਂ। ਇਹ ਭਰਮ ਹੈ ਨਾ, ਵਹਿਮ ਹੈ ਬਹੁਤ ਵੱਡਾ, ਜੋ ਜਾ ਨਹੀਂ ਰਿਹਾ ਕਿ ਮੈਂ ਉੱਚਾ ਹਾਂ ਤੇ ਇਹ ਨੀਵਾਂ ਹੈ, ਚਾਹੇ ਉਹ ਪੈਸੇ ਕਰਕੇ ਹੋਵੇ, ਕਿਸੇ ਵੀ ਕਰਕੇ ਹੋਵੇ, ਹੰਕਾਰ, ਚਾਹੇ ਉਹ ਜਾਤ ਕਰਕੇ ਹੋਵੇ। ਆਪਣੇ ਆਪ ਨੂੰ ਤੂੰ ਸਮਝ ਲਿਆ ਕਿ ਮੈਂ ਉੱਚਾ ਹਾਂ ਤੇ ਉਹ ਨੀਵਾਂ ਹੈ, ਤਾਂ ਉਹ ਨੀਵੇਂ ਨੇ। ਇਹ ਚੱਲਿਆ ਆ ਰਿਹਾ ਹੈ ਸਾਧ ਸੰਗਤ, ਇਹ ਵਹਿਮ ਨਹੀਂ ਨਿਕਲ ਰਿਹਾ। ਮਹਾਰਾਜ ਕਹਿੰਦੇ ਸਭ ਤੋਂ ਵੱਡਾ ਭਰਮ ਇਹ ਪਿਆ ਹੋਇਆ ਕਿ ਮੈਂ ਉੱਚਾ ਹਾਂ, ਇਹ ਨੀਵਾਂ ਹੈ। ਨਾਨਕ ਉੱਤਮ ਨੀਚ ਨਾ ਕੋਏ, ਗੁਰੂ ਨਾਨਕ ਪਾਤਸ਼ਾਹ ਜਪਜੀ ਸਾਹਿਬ। ਮਹਾਰਾਜ ਕਹਿੰਦੇ ਨਾ ਕੋਈ ਉੱਚਾ ਹੈ ਤੇ ਨਾ ਕੋਈ ਨੀਵਾਂ ਹੈ। ਨਾਨਕ ਤਾਂ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਸਮਝਾਉਣਾ ਕਰਦੇ, ਨਾਨਕ ਉੱਤਮ ਨੀਚ ਨਾ ਕੋਈ। ਸਮਾਜ ਕਹਿੰਦੇ ਸਭ ਤੋਂ ਵੱਡਾ ਭਰਮ ਇਹ ਵੀ ਪਿਆ ਹੋਇਆ ਹੈ ਬੰਦੇ ਨੂੰ। ਕਹਿੰਦੇ ਪਰ ਬੰਦਿਆ ਫਰਕ ਨਾ ਰੱਖੀ ਕਿਸੇ ਨੂੰ। ਜੇ ਤੂੰ ਚਾਹੁੰਦਾ ਹੈ ਕਿ ਮੈਨੂੰ ਮਾਲਕ ਦੇ ਦੀਦਾਰੇ ਹੋ ਜਾਣ, ਤੂੰ ਸਮਝਦਾ ਮੈਂ ਗੁਰੂ ਦੀ ਬਾਣੀ ਅਨੁਸਾਰ ਤੁਰਾਂ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੇ ਨੀਚ ਸਮਾਲੀਅਨ ਤਿੱਥੇ ਨਜ਼ਰ ਤੇਰੀ ਬਖਸ਼ੀਸ਼। ਕਹਿੰਦੇ ਜੇਕਰ ਤੂੰ ਸਮਝ ਲਿਆ ਨੀਵਾਂ, ਤਾਂ ਗੁਰੂ ਨਾਨਕ ਪਾਤਸ਼ਾਹ ਦੇ ਬਚਨ ਨੇ, ਮੱਝ ਕਹਿੰਦੇ ਬਾਣੀ ਦੇ ਬਚਨ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੇ, ਕਹਿੰਦੇ ਨੀਚਾ ਅੰਦਰ ਨੀਚ ਜਾਤ, ਕਹਿੰਦੇ ਮੇਰੀ ਜਾਤ ਵੀ ਫਿਰ ਨੀਵੀਂ ਹੈ, ਮੈਂ ਵੀ ਫਿਰ ਨੀਵਾਂ ਹੀ ਹਾਂ। ਬਾਣੀ ਦੇ ਬਚਨ। ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸੋ ਕਿਆ ਰੀਸ। ਕਹਿੰਦੇ ਫਿਰ ਜਿਹੜੇ ਉੱਚੇ ਨੇ, ਉੱਚੀ ਜਾਤ ਦੇ ਨਾਲ ਆਪਣੇ ਆਪ ਨੂੰ ਉੱਚੇ ਕਹਿ ਰਹੇ ਨੇ, ਕਹਿੰਦੇ ਉਹਨਾਂ ਨਾਲ ਮੇਰੀ ਮਿੱਤਰਤਾ ਹੀ ਨਹੀਂ। ਬਾਣੀ ਦੇ ਬੋਲ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਕਹਿੰਦੇ ਅਤ ਦਾ ਨੀਚ ਹਾਂ। ਨਾਨਕ ਤਿਨ ਕੇ ਸੰਗ ਸਾਥ, ਮੈਂ ਉਹਨਾਂ ਦੇ ਨਾਲ ਹਾਂ। ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸਮਾਲੀਅਨ, ਕਹਿੰਦੇ ਜਿੱਥੇ ਨੀਵੇਂ ਨੇ ਫਿਰ ਲੋਕੀ ਜਿਨ੍ਹਾਂ ਨੂੰ ਤੁਸੀਂ ਨੀਚ ਕਹਿ ਦਿੱਤਾ, ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਕਹਿੰਦੇ ਜਿਨ੍ਹਾਂ ਨੂੰ ਨੀਵੇਂ ਕਹਿ ਦਿੱਤਾ, ਕਹਿੰਦੇ ਮਾਲਕ ਦੀ ਰਹਿਮਤ ਵੀ ਉੱਥੇ ਹੀ ਹੈ। ਕਿਤਨਾ ਵੱਡਾ ਭਰਮ ਬਾਣੀ ਕੱਢ ਰਹੀ ਹੈ। ਕਹਿੰਦੇ ਕਿਸੇ ਨੂੰ ਨੀਵਾਂ ਨਾ ਸਮਝੇ, ਆਪਣੇ ਆਪ ਨੂੰ ਉੱਚਾ ਨਾ ਸਮਝੇ, ਇਹ ਵਹਿਮ ਹੈ, ਭਰਮ ਹੈ। ਕਹਿੰਦੇ ਰੱਬ ਨੇ ਕਿਸੇ ਪ੍ਰਕਾਰ ਦਾ ਕਿਸੇ ਨੂੰ ਉੱਚਾ ਤੇ ਨੀਵਾਂ ਨਹੀਂ ਬਣਾਇਆ ਕਿ ਜਾਤ ਕਰਕੇ ਉੱਚਾ ਹੈ, ਜਾਤ ਕਰਕੇ ਨੀਵਾਂ ਹੈ। ਗੱਲ ਉਹੀ ਬਾਰ-ਬਾਰ ਗੁਰਬਾਣੀ ਦੇ ਵਿੱਚ ਆਉਂਦਾ ਹੈ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਇਹ ਤਾਂ ਭਾਈ ਜਿਨ੍ਹਾਂ ਨੇ ਨਾਮ ਜਪਿਆ ਹੈ, ਜਿਨ੍ਹਾਂ ਨੇ ਨਾਮ ਨੂੰ ਜਪਣਾ ਕੀਤਾ, ਉਹ ਮਾਲਕ ਦੇ ਦਰਗਾਹ ਦੇ ਵਿੱਚ ਆਦਰ, ਮਾਣ, ਸਤਿਕਾਰ ਪਾ ਲੈਂਦੇ ਨੇ। ਕਹਿੰਦੇ ਜਿਨ੍ਹਾਂ ਨੇ ਨਾਮ ਨੂੰ ਨਹੀਂ ਜਪਿਆ, ਉਹ ਫਿਰ ਰੱਬ ਤੋਂ ਦੂਰ ਨੇ। ਕਰਮੀ ਆਪੋ ਆਪਣੀ, ਫਿਰ ਉਹ ਕਰਮਾਂ ਦੀ ਗੱਲ। ਹੁਣ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਨੇ, ਗੁਰੂ ਪਾਤਸ਼ਾਹ ਦੇ ਬਾਣੀ ਦੇ ਬੋਲ ਨੇ ਅੱਜ ਦੇ ਸ਼ਬਦ ਦੇ ਵਿੱਚ ਪੰਜਵੇਂ ਗੁਰਦੇਵ ਸੋਰਠ ਰਾਗ ਵਿੱਚ ਰਹਿਮਤ ਕਰਦੇ ਨੇ। ਸਗਲ ਬਨਸਪਤ ਮਹਿ ਬੈਸੰਤਰ। ਇਹ ਪਾਤਸ਼ਾਹ ਨੂੰ ਵਹਿਮ ਕੱਢ ਰਹੇ ਨੇ ਊਚ ਤੇ ਨੀਚ ਦਾ, ਜੋ ਅਸੀਂ ਪਾਲ ਕੇ ਬੈਠੇ ਹਾਂ, ਸਾਡੇ ਮਨਾਂ ਵਿੱਚ ਬੈਠਾ ਹੋਇਆ। ਹੁਣ ਤਾਂ ਸਾਧ ਸੰਗਤ ਤੇ ਕਾਫੀ ਜਿਹੜੇ ਨਾ ਅੱਗੇ ਬੱਚੇ ਪੜ੍ਹ ਲਿਖ ਵੀ ਗਏ ਨੇ, ਉੱਦਾਂ ਵੀ ਅੱਜ ਕੱਲ੍ਹ ਜਦੋਂ ਹੁਣ ਵਿਆਹ ਕਾਰਜ ਹੁੰਦੇ ਨੇ ਚੰਗਾ ਪਰਿਵਾਰ ਦੇਖਣਾ ਚਾਹੀਦਾ, ਨਾ ਕਿ ਜਾਤ ਦੇਖਣੀ ਚਾਹੀਦੀ। ਪਰ ਜਾਤ ਦਾ ਕੋਹੜ ਮਾਫ ਕਰਨਾ ਸਾਡੇ ਵਿੱਚ ਬੈਠਾ ਹੋਇਆ, ਕਿਆ ਜਾਤ ਦਾ ਇਹਦੇ ਨਾਲ ਵਿਆਹ ਹੋਣਾ ਚਾਹੀਦਾ, ਇਹ ਕੋਹੜ ਨਹੀਂ ਤਾਂ ਹੋਰ ਕੀ ਹੈ, ਇਹ ਵਹਿਮ ਨਹੀਂ ਤਾਂ ਹੋਰ ਕੀ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜਦੋਂ ਗੁਰਦੇਵ ਅਮਰਦਾਸ ਮਹਾਰਾਜ ਆਪਣੀ ਧੀ ਬੀਬੀ ਬੀਰੋ ਦਾ ਵਿਆਹ ਕਰਨ ਲੱਗੇ ਨੇ ਨਾ, ਤਾਂ ਉਹਨਾਂ ਨੇ ਸੰਸਾਰ ਨੂੰ ਕੀ ਸੇਧ ਦਿੱਤੀ, ਕਿਉਂਕਿ ਉਹਨਾਂ ਦੀ ਬਾਣੀ ਦੇ ਬਚਨ ਨੇ, ਉਹਨਾਂ ਦੇ ਆਪਣੇ ਬਚਨ ਨੇ ਕਿ ਭਾਈ ਕੋਈ ਨੀਵਾਂ ਨਹੀਂ, ਕੋਈ ਉੱਚਾ ਨਹੀਂ। ਫਿਰ ਇਸ ਕਰਕੇ ਗੁਰੂ ਪਾਤਸ਼ਾਹ ਨੇ ਜਦੋਂ ਹੁਣ ਜਾਤ ਦੇ ਕਰਕੇ ਜਿਹੜਾ ਇਹ ਕੋਹੜ ਚੱਲਿਆ ਆ ਰਿਹਾ, ਉਹਨੂੰ ਖਤਮ ਕਰਨ ਦੇ ਵਾਸਤੇ ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਧੀ ਬੀਬੀ ਭਾਨੀ ਦਾ, ਮਾਫ ਕਰਨਾ ਬੀਰੋ ਨਹੀਂ ਭਾਨੀ ਦਾ, ਜਦੋਂ ਵਿਆਹ ਕੀਤਾ ਤਾਂ ਭਾਈ ਜੇਠੇ ਨਾਲ ਕਰ ਦਿੱਤਾ। ਇਹ ਭੱਲੇ ਸਨ, ਇੱਧਰੋਂ ਖੱਤਰੀ ਤੁਰੇ ਹੋਏ ਸਨ, ਉੱਧਰੋਂ ਸੋਢੀ ਸਨ। ਮਹਾਰਾਜ ਨੇ ਆਪਣੀ ਧੀ ਦਾ ਵਿਆਹ ਉੱਧਰ ਕਰ ਦਿੱਤਾ ਭਾਈ ਜੇਠਾ ਜੀ, ਜਿਨ੍ਹਾਂ ਨੂੰ ਬਾਅਦ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਹਾ ਗਿਆ। ਮਹਾਰਾਜ ਨੇ ਇਹ ਨਹੀਂ ਦੇਖਿਆ ਕਿਉਂਕਿ ਭਾਈ ਜੇਠਾ ਕੋ ਉਸ ਸਮੇਂ ਜੇ ਆਪਾਂ ਦੇਖ ਲਈਏ ਸ਼ਾਇਦ ਮਹਾਰਾਜ ਨੇ ਜਾਤ ਕਰਕੇ ਵਿਆਹ ਕਰ ਦਿੱਤਾ। ਨਹੀਂ ਸਾਧ ਸੰਗਤ, ਅਸੀਂ ਕਾਹਦੇ ਲਈ ਧੀ ਦਾ ਵਿਆਹ ਕਰਦੇ ਹਾਂ ਕਿ ਪੁੱਤਰ ਚੰਗਾ ਹੋਏ, ਜ਼ਮੀਨ ਜਾਇਦਾਦ ਚੰਗੀ ਹੋਵੇ, ਘਰ ਸੋਹਣਾ ਬਣਿਆ ਹੋਏ, ਸਾਡੀ ਧੀ ਨੂੰ ਖੁਸ਼ ਰੱਖੇ, ਪੈਸੇ ਦੀ ਘਾਟ ਨਾ ਹੋਵੇ, ਸਾਡੀ ਧੀ ਰਾਣੀਆਂ ਵਾਂਗੂ ਉਸ ਘਰ ਵਿੱਚ ਰਹੇ, ਹਰੇਕ ਨੂੰ ਹੁੰਦਾ ਹੈ ਜੀ। ਹੁਣ ਗੁਰੂ ਅਮਰਦਾਸ ਮਹਾਰਾਜ ਨੇ ਜਦੋਂ ਆਪਣੀ ਧੀ ਦਾ ਵਿਆਹ ਕੀਤਾ ਨਾ ਬੀਬੀ ਭਾਨੀ ਦਾ, ਤਾਂ ਸਾਧ ਸੰਗਤ ਭਾਈ ਜੇਠਾ ਜੀ ਨਾ ਉਹਦੇ ਮਾਤਾ ਪਿਤਾ, ਅਸੀਂ ਮਾਤਾ ਪਿਤਾ ਭਰਾ ਲੱਭਦੇ ਹਾਂ ਕਿ ਉਹਦੇ ਹੋਣ, ਚੰਗਾ ਪਰਿਵਾਰ ਹੋਏ, ਘਰ ਵਿੱਚ ਵੀ ਨਹੀਂ ਰਹਿ ਰਹੇ, ਆਪਣੀ ਨਾਨੀ ਕੋਲ ਰਹਿ ਰਹੇ ਨੇ। ਘਰ ਪਰਿਵਾਰ ਦੇ ਹਾਲਾਤ ਇੱਦਾਂ ਨੇ, ਸਵੇਰ ਦਾ ਪ੍ਰਸ਼ਾਦਾ ਛਕਿਆ, ਦੁਪਹਿਰ ਦਾ ਮਿਲਣਾ ਕਿ ਨਹੀਂ ਮਿਲਣਾ, ਰਾਤ ਨੂੰ ਮਿਲਣਾ ਕਿ ਨਹੀਂ ਮਿਲਣਾ। ਕਿਉਂ? ਕਿਉਂਕਿ ਘੁੰਗਣੀਆਂ ਵੇਚ ਕੇ ਘਰ ਦਾ ਗੁਜ਼ਾਰਾ ਕਰ ਰਹੇ ਹਨ ਭਾਈ ਜੇਠਾ ਜੀ। ਨਾ ਜ਼ਮੀਨ, ਨਾ ਘਰ, ਨਾ ਮਾਂ, ਨਾ ਪਿਤਾ, ਅਨਾਥ ਨੇ। ਹੁਣ ਅਨਾਥ ਨਾਲ ਇੱਕ ਨਾ ਜ਼ਮੀਨ ਉਹਨਾਂ ਕੋਲ, ਨਾ ਪੈਸਾ ਹੈ, ਤਾਂ ਨਾ ਹੀ ਉਹਨਾਂ ਦੇ ਮਾਤਾ ਪਿਤਾ ਨੇ, ਨਾ ਕੋਈ ਭਰਾ ਜਿਹੜਾ ਮਦਦ ਕਰ ਦੇਗਾ ਉਹਦੀ। ਪਰ ਗੁਰੂ ਅਮਰਦਾਸ ਮਹਾਰਾਜ ਨੇ ਫਿਰ ਵੀ ਭਾਈ ਜੇਠੇ ਨੂੰ ਕਿਉਂ ਚੁਣਿਆ? ਕਿਉਂ? ਕਿਉਂਕਿ ਉਹ ਗੁਰੂ ਘਰ ਪ੍ਰਤੀ ਸ਼ਰਧਾ ਬਹੁਤ ਸੀ। ਅੱਜ ਅਸੀਂ ਇਹ ਨਹੀਂ ਦੇਖਦੇ, ਮਾਫ ਕਰਨਾ, ਸਿੱਖੀ ਨਹੀਂ ਲੱਭਦੀ। ਕਿਸੇ ਦੇ ਬਾਲ ਕੱਟੇ ਹੋਏ ਨੇ, ਚੱਲੂਗਾ ਭਾਈ, ਪੈਸੇ ਚਾਰ ਚਾਹੀਦੇ ਨੇ, ਮਾਫ ਕਰਨਾ ਸਾਧ ਸੰਗਤ। ਅਸੀਂ ਗੁਰਸਿੱਖੀ ਨਹੀਂ ਲੱਭ ਰਹੇ ਅੱਜ ਘਰਾਂ ਤੋਂ, ਸਾਨੂੰ ਪੈਸੇ ਨੇ ਮਾਰ ਦਿੱਤਾ ਅੱਜ, ਮੱਤ ਸਾਡੀ ਪੈਸੇ ਨੇ ਮਾਰ ਦਿੱਤੀ। ਉਹਦੇ ਕੋਲ ਜ਼ਮੀਨ ਹੋਏ, ਪਰਿਵਾਰ ਹੋਏ, ਕੇਸਾਂ ਦੀ ਕੋਈ ਲੋੜ ਹੀ ਨਹੀਂ। ਅੱਜ ਬੱਚੇ ਕਿਉਂ ਕਟਾ ਰਹੇ ਨੇ? ਨਾਈਆਂ ਦੀਆਂ ਦੁਕਾਨਾਂ ਤੇ ਜਾ ਜਾ ਕੇ ਧੜਾ ਧੜ ਕੇਸ ਕਟਾ ਦੇ ਨੇ। ਦਾਸ ਕਈ ਵਾਰੀ ਆਖਦਾ, ਉਹ ਸਮਾਂ ਸੀ ਜਦੋਂ ਭਾਈ ਤਾਰੂ ਸਿੰਘ, ਬਾਬਾ ਤਾਰੂ ਸਿੰਘ, ਜਿਨ੍ਹਾਂ ਨੇ ਆਪਣਾ ਖੋਪਰ ਲਹਾ ਲਿਆ। ਭਾਈ ਤਾਰੂ ਸਿੰਘ, ਉਹਨਾਂ ਨੇ ਆਪਣਾ ਕੇਸਾਂ ਦੇ ਖਾਤਰ ਖੋਪਰ ਲਹਾ ਦਿੱਤਾ। ਜਲਾਦ ਨੂੰ ਇਹ ਕਹਿ ਦਿੱਤਾ, ਜ਼ਾਲਮਾਂ ਨੂੰ ਕਹਿ ਦਿੱਤਾ ਕਿ ਭਾਈ ਆ ਮੇਰਾ ਖੋਪਰ ਲਾਹ ਦੇ, ਪਰ ਮੇਰੇ ਕੇਸਾਂ ਨੂੰ ਨਾ ਛੇੜੀਂ। ਕਹਿੰਦਾ ਇਤਨਾ ਪਿਆਰ ਤੈਨੂੰ ਆਪਣੇ ਕੇਸਾਂ ਨਾਲ, ਇਹਨੂੰ ਕੱਟ ਦਿਆਂਗਾ। ਕਹਿੰਦਾ ਜੋ ਮਰਜ਼ੀ ਕਰ, ਪਰ ਮੇਰਾ ਜਿਹੜਾ ਹੈ ਸਿੱਖੀ ਤੋਂ, ਮੈਂ ਆਪਣੇ ਧਰਮ ਤੋਂ ਨਹੀਂ ਬਦਲਾਂਗਾ। ਉਹ ਧਰਮ ਦੇ ਪੱਕੇ ਸਨ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ। ਇਹ ਭਾਵ ਕੀ ਸੀ? ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ ਭਾਈ ਮਨੀ ਸਿੰਘ ਜੀ, ਖੋਪਰੀਆਂ ਲੁਹਾਈਆਂ ਭਾਈ ਤਾਰੂ ਸਿੰਘ, ਜਿਨ੍ਹਾਂ ਦਾ ਨਾਂ ਅਰਦਾਸ ਵਿੱਚ ਹੈ। ਸਿੱਖਾ ਤੂੰ ਰੋਜ਼ਾਨਾ ਅਰਦਾਸ ਵਿੱਚ ਸ਼ਾਮਲ ਹੁੰਦਾ, ਤੂੰ ਰੋਜ਼ਾਨਾ ਅਰਦਾਸ ਜਿਹੜਾ ਹੈ ਸਰਵਣ ਕਰਦਾ ਹੈ। ਅੱਜ ਉਹੀ ਸਿੱਖ ਜਾ ਕੇ ਨਾਈ ਦੀ ਦੁਕਾਨ ਤੇ ਬੈਠਾ ਚੰਗਾ ਨਹੀਂ ਲੱਗਦਾ। ਭਾਈ ਤਾਰੂ ਸਿੰਘ ਨੂੰ ਕੀ ਮੂੰਹ ਦਿਖਾਏਗਾ? ਭਾਈ ਤਾਰੂ ਸਿੰਘ ਨੇ ਪੁੱਛਣਾ ਹੈ ਕਿ ਭਲਿਆ ਤੂੰ ਸਿੱਖੀ ਦੇ ਵਿੱਚ ਹੋ ਕੇ ਤੇਰੇ ਖਾਤਰ ਕਈਆਂ ਨੇ ਜਿਹੜਾ ਹੈ ਬੰਦ ਬੰਦ ਕਟਾ ਲਏ, ਤੁਹਾਡੇ ਖਾਤਰ ਕਈਆਂ ਨੇ ਖੋਪਰ ਲਹਾ ਲਿਆ ਇੱਕ ਸਿੱਖੀ ਦੀ ਖਾਤਰ, ਤੂੰ ਅੱਜ ਸਿੱਖੀ ਨੂੰ ਨਾਈਆਂ ਦੀਆਂ ਦੁਕਾਨਾਂ ਤੇ ਜਾ ਕੇ ਪੈਰਾਂ ਤੇ ਰੋਲ ਲਿਆ ਆਪਣੇ ਆਪ। ਉਦੋਂ ਕਿਤਨਾ ਬੇਸ਼ੁਮਾਰ ਧਨ ਦੌਲਤ, ਗੱਲ ਉਹੀ ਸਾਧ ਸੰਗਤ ਫੇਰ ਆ ਜਾਣਾ ਦਾਸ ਨੇ ਕਿ ਪੈਸੇ ਦੀ ਖਾਤਰ ਅਸੀਂ ਕਰਦੇ ਨਾ ਧੀਆਂ ਦੇ ਵਿਆਹ ਕਰ ਦਿੱਤੇ। ਹੁਣ ਭਾਈ ਤਾਰੂ ਸਿੰਘ ਨੂੰ ਕਿਤਨਾ ਚੜ੍ਹਦੀ ਜਵਾਨੀ ਦੀ ਉਮਰ ਹੈ, ਯਾਦ ਰੱਖਣਾ, ਜ਼ਿਆਦੀ ਉਮਰ ਵੀ ਨਹੀਂ ਭਾਈ ਤਾਰੂ ਸਿੰਘ ਦੀ। ਇਹ ਨਾ ਸੋਚ ਲੈਣਾ ਕਿਤੇ ਬਜ਼ੁਰਗ ਸਨ। ਪੱਚੀ ਤੋਂ ਲੈ ਕੇ ਛੱਬੀ ਸਾਲ ਇਤਨੀ ਕੁ ਉਮਰ ਲਿਖੀ ਹੈ ਭਾਈ ਤਾਰੂ ਸਿੰਘ ਦੀ। ਚੜ੍ਹਦੀ ਜਵਾਨੀ ਦੀ ਉਮਰ ਹੈ। ਆਖ ਦਿੱਤਾ ਤੇਰਾ ਵਿਆਹ ਕੀਤਾ ਜਾਏਗਾ, ਰਾਜਿਆਂ ਵਾਂਗੂ ਭਾਈ ਤਾਰੂ ਤੈਨੂੰ ਰੱਖਿਆ ਜਾਏਗਾ, ਪੈਸੇ ਦੀ ਪਰਵਾਹ ਨਾ ਕਰਨੀ, ਜਿੰਨੀ ਜ਼ਮੀਨ ਚਾਹੀਦੀ ਹੈ ਤੂੰ ਕਹਿ ਦੇ ਤੈਨੂੰ ਮਿਲ ਜਾਏਗੀ, ਪਰ ਆਪਣਾ ਧਰਮ ਬਦਲ ਦੇ, ਇਹ ਕੇਸ ਕਤਲ ਕਰਾ ਦੇ, ਕੱਟ ਦੇ ਆਪਣੇ ਆਪ। ਇਹ ਕਹਿੰਦੇ ਇਹ ਤੁਹਾਡਾ ਹੀ ਕੰਮ ਹੈ, ਸਾਡਾ ਕੰਮ ਨਹੀਂ। ਕੇਸਾਂ ਨੂੰ ਕਤਲ ਕਰਨਾ, ਕਿਸੇ ਦੇ ਕੇਸਾਂ ਨੂੰ ਕਤਲ ਕਰਨਾ, ਜਬਰੀ ਜ਼ਬਰਦਸਤੀ ਕਿਸੇ ਦੇ ਧਰਮ ਨੂੰ ਬਦਲ ਦੇਣਾ, ਇਹ ਤੁਹਾਡਾ ਕੰਮ ਹੈ, ਸਾਡਾ ਕੰਮ ਨਹੀਂ। ਇਹ ਸਿੱਖੀ ਦਾ ਕਾਰਜ ਨਹੀਂ ਹੈ, ਇਹ ਤੁਹਾਡਾ ਕਾਰਜ ਹੈ, ਤੁਹਾਨੂੰ ਮੁਬਾਰਕ। ਉਹਨਾਂ ਨੇ ਆਖਿਆ ਇਹ ਸਿੱਖੀ ਦੇ ਵਿੱਚ ਇਤਨਾ ਪੱਕਾ ਨਾ, ਇਹਨੂੰ ਅਸੀਂ ਇਹ ਕਹਿ ਦਿੱਤਾ ਕਿ ਤੇਰਾ ਚੰਗੇ ਘਰ ਵਿੱਚ ਸੋਹਣੀ ਲੜਕੀ ਦੇ ਨਾਲ ਤੇਰਾ ਵਿਆਹ ਕਰੇਗਾ, ਇਹ ਚੜ੍ਹਦੀ ਜਵਾਨੀ ਦੀ ਉਮਰ, ਇਹ ਫਿਰ ਵੀ ਨਾ ਡੋਲਿਆ।
ਦੂਜਾ ਅਸੀਂ ਕਹਿ ਦਿੱਤਾ ਕਿ ਤੈਨੂੰ ਇਤਨੀ ਜ਼ਮੀਨ, ਇਤਨਾ ਪੈਸਾ, ਇਤਨਾ ਧਨ ਦੌਲਤ ਦਿੱਤਾ ਜਾਏਗਾ। ਹੁਣ ਬੰਦਾ ਧਨ ਦੀ ਖਾਤਰ, ਜ਼ਮੀਨ ਦੀ ਖਾਤਰ, ਪੈਸੇ ਦੀ ਖਾਤਰ ਤਾਂ ਵਿਕ ਹੀ ਜਾਂਦਾ ਹੈ ਨਾ, ਆਪਣਾ ਪਰਿਵਾਰ ਵਾਲਾ ਹੀ ਵਿਕ ਜਾਂਦਾ। ਇਹ ਚੜ੍ਹਦੀ ਜਵਾਨੀ ਦਾ ਨੌਜਵਾਨ ਇਹ ਫਿਰ ਵੀ ਨਹੀਂ ਵਿਕ ਰਿਹਾ। ਫਿਰ ਉਹਨਾਂ ਨੂੰ ਕਹਿਣਾ ਪਿਆ, ਭਾਈ ਤਾਰੂ ਇਤਨਾ ਪਿਆਰ ਸਿੱਖੀ ਦੇ ਨਾਲ, ਇਤਨਾ ਪਿਆਰ ਆਪਣੇ ਕੇਸਾਂ ਦੇ ਨਾਲ, ਕਹਿੰਦਾ ਕੇਸ ਮੇਰੇ ਹੋਣ ਤਾਂ ਮੈਂ ਕੁਛ ਕਹਾਂ, ਇਹ ਕੇਸ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਇਹ ਕੇਸ ਨੇ ਗੁਰੂ ਨਾਨਕ ਪਾਤਸ਼ਾਹ ਦੇ, ਇਹ ਸਿੱਖੀ ਦਾ ਬੂਟਾ ਗੁਰੂ ਨਾਨਕ ਪਾਤਸ਼ਾਹ ਨੇ ਲਾਇਆ। ਤਾਂ ਆਖਦੇ ਨੇ ਮੇਰਾ ਕੁਛ ਨਹੀਂ ਹੈ, ਜੋ ਕਿਛ ਹੈ ਸੋ ਤੇਰਾ। ਇਹ ਤਾਂ ਮੇਰੇ ਮਾਲਕ ਦਾ। ਜੇ ਕੇਸਾਂ ਦੀ ਗੱਲ ਕਰੇ, ਇਹ ਵੀ ਮੇਰੇ ਗੁਰੂ ਨਾਨਕ ਦੇ ਹੀ ਨੇ। ਜੇ ਸਰੀਰ ਦੀ ਗੱਲ, ਇਹ ਵੀ ਮੇਰੇ ਗੁਰੂ ਨਾਨਕ ਦਾ। ਜੇ ਸਿੱਖੀ ਵਿੱਚ ਆਇਆ, ਉਹ ਵੀ ਮੈਂ ਗੁਰੂ ਨਾਨਕ ਦੀ ਰਹਿਮਤ, ਗੁਰੂ ਪਾਤਸ਼ਾਹ ਦੀ ਰਹਿਮਤ ਦੇ ਸਦਕਾ ਹੀ ਤਾਂ ਆਇਆ। ਕਹਿੰਦੇ ਅੱਜ ਮੈਂ ਜਿਹੜਾ ਹੈ ਸਿੱਖੀ ਨੂੰ ਨਹੀਂ ਤਿਆਗ ਸਕਦਾ। ਤਾਂ ਫਿਰ ਆਖ ਦਿੱਤਾ ਕਿ ਭਾਈ ਜੇ ਇਤਨਾ ਪਿਆਰ ਹੈ ਤਾਂ ਆਪਣੇ ਜਿਹੜੇ ਨੇ ਕੇਸ ਨੇ ਨਾ ਜਿਹੜੇ ਹੁਣ ਤੇਰੇ ਕਤਲ ਕੀਤੇ ਜਾਣ। ਫਿਰ ਫਰਮਾਨ ਆਇਆ, ਨਹੀਂ ਇਹਦੇ ਕੇਸ ਨਾ ਕਤਲ ਕੀਤੇ ਜਾਣ, ਇਹਦਾ ਖੋਪਰ ਹੀ ਲਾਹ ਦਿੱਤਾ ਜਾਏ। ਉਹ ਗੱਲ ਵੱਖਰੀ ਆ, ਕਈਆਂ ਨੇ ਆਖ ਦਿੱਤਾ ਜੀ ਕੈਂਚੀ ਲੈਣ ਲੱਗੇ ਤਾਂ ਕੇਸ ਲੋਹੇ ਦੇ ਬਣ ਗਏ। ਉਹ ਸਾਧ ਸੰਗਤ ਮਾਫ ਕਰਨਾ, ਗਪੋੜਾਂ ਬਹੁਤ ਬਣਾਈਆਂ ਨੇ ਕਿ ਭਾਈ ਤਾਰੂ ਸਿੰਘ ਦੇ ਕੇਸ ਕੱਟਣ ਲੱਗੇ ਕੇਸ ਲੋਹੇ ਦੇ ਬਣ ਗਏ। ਨਹੀਂ ਸਾਧ ਸੰਗਤ, ਭਾਈ ਤਾਰੂ ਦੇ ਗੁਰਸਿੱਖੀ ਦੇ ਨਾਲ ਇਤਨੀ ਨੇੜਤਾ ਦੇਖਦੇ ਉਹਨਾਂ ਨੇ ਕਹਿ ਦਿੱਤਾ ਇਹਨੂੰ ਕੇਸਾਂ ਨਾਲ ਇਤਨਾ ਪਿਆਰ, ਜੇ ਇਹਦੇ ਕੇਸ ਕਤਲ ਕੱਟ ਦਿੱਤੇ ਕੋਈ ਵੱਡੀ ਗੱਲ ਨਹੀਂ ਹੋਏਗੀ, ਦੁਨੀਆ ਨੂੰ ਵੀ ਪਤਾ ਲੱਗੇ, ਸੰਸਾਰ ਨੂੰ ਵੀ ਰਹਿੰਦੀ ਦੁਨੀਆ ਤੱਕ ਪਤਾ ਲੱਗੇ ਭਾਈ ਤਾਰੂ ਦਾ। ਉਹਨਾਂ ਨੇ ਖੋਪਰ ਲਹਾ ਦਿੱਤਾ। ਬਿਨਾਂ ਖੋਪਰ ਤੋਂ ਆਖਿਆ ਜਾਂਦਾ ਇੱਕੀ ਦਿਨ ਰਹੇ ਸਨ, ਖੂਨ ਸਿੰਮਦਾ ਸੀ ਇਸ ਤਰ੍ਹਾਂ। ਤਾਂ ਫਿਰ ਕਹਿੰਦੇ ਇੱਕੀ ਦਿਨਾਂ ਬਾਅਦ ਜਾ ਕੇ ਭਾਈ ਤਾਰੂ ਸਿੰਘ ਜਿਹੜੇ ਨੇ ਚੜ੍ਹਾਈ ਕਰ ਗਏ ਸਨ। ਇੱਕੀ ਦਿਨਾਂ ਬਾਅਦ ਬਿਨਾਂ ਖੋਪਰ ਤੋਂ ਰਹੇ ਸਨ। ਪਰ ਅੱਜ ਅਸੀਂ ਮਾਫ ਕਰਨਾ, ਬੱਚੇ ਨਾਈਆਂ ਦੇ ਦੁਕਾਨਾਂ ਤੇ ਆਪ ਜਾ ਰਹੇ ਨੇ, ਪੈਸੇ ਦੇ ਕਰਕੇ ਆਪ ਜਿਹੜੇ ਹਨ ਉਹ ਕਟਾ ਰਹੇ ਨੇ ਕੇਸ। ਤਾਂ ਉਹ ਸਮਾਂ ਸੀ ਜਿਸ ਵੇਲੇ ਸਭ ਕੁਝ ਤਿਆਗ ਦਿੱਤਾ ਜਾਂਦਾ ਸੀ ਸਿੱਖੀ ਦੀ ਖਾਤਰ। ਹੁਣ ਗੱਲ ਫਿਰ ਮੈਂ ਆਪਣੀ ਵੱਲ ਆਵਾਂ। ਹੁਣ ਵਿਆਹ ਕਾਰਜ ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਧੀ ਦਾ ਕੀਤਾ, ਜਿੱਥੇ ਨਾ ਕੋਈ ਪੈਸਾ ਨਾ ਜ਼ਮੀਨ, ਭਾਈ ਜੇਠਾ ਜੀ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਨ ਵਾਲੇ। ਦਿਨੇ ਦਾ ਪ੍ਰਸ਼ਾਦਾ ਛਕਿਆ, ਸ਼ਾਮ ਨੂੰ ਪਤਾ ਮਿਲਣਾ ਕਿ ਨਹੀਂ ਮਿਲਣਾ, ਪਰ ਕੀ ਦੇਖਿਆ, ਇਹ ਗੁਰੂ ਦੇ ਨਾਲ ਜੁੜਿਆ ਹੋਇਆ, ਇਹ ਸਿੱਖੀ ਦੇ ਨਾਲ ਜੁੜਿਆ ਹੋਇਆ। ਸਿੱਖੀ ਦੇਖੀ ਗੁਰੂ ਅਮਰਦਾਸ ਮਹਾਰਾਜ ਨੇ।
ਤਾਂ ਸਾਨੂੰ ਇੱਕ ਸਾਧ ਸੰਗਤ ਸਾਨੂੰ ਸਮਝਾਉਣ ਦੀ ਖਾਤਰ ਕਿ ਵਿਆਹ ਕਾਰਜ ਧੀ ਦਾ ਪੁੱਤਰ ਦਾ ਉੱਥੇ ਕਰੀਏ ਜਿੱਥੇ ਗੁਰੂ ਨਾਨਕ ਦੇ ਘਰ ਦੀ ਸਿੱਖੀ ਦਾ ਬੂਟਾ ਲੱਗਾ ਹੋਵੇ, ਜਿੱਥੇ ਸਿੱਖੀ ਹੋਏ। ਅੱਜ ਪੈਸਾ ਦੇਖਿਆ ਜਾਂਦਾ, ਕੇਸਾਂ ਦੀ ਕੋਈ ਗੱਲ ਨਹੀਂ, ਪੁੱਤਰ ਮੋਨਾ ਵੀ ਚੱਲੇਗਾ। ਮਾਫ ਕਰਨਾ ਸਾਧ ਸੰਗਤ, ਅੱਜ ਧੀ ਦਾ ਵਿਆਹ ਤਾਂ ਕਰ ਰਹੇ ਹਾਂ ਪਰ ਪੈਸਾ ਦੇਖਿਆ ਜਾ ਰਿਹਾ ਕਿ ਪੈਸਾ ਬਾਹਰ ਜਾਣ ਦੇ ਚੱਕਰਾਂ ਦੇ ਵਿੱਚ ਕੇਸ ਕਤਲ ਕਰਾ ਦਿੱਤੇ ਜਾ ਰਹੇ ਨੇ। ਉਹ ਸਮਾਂ ਸੀ ਜਦੋਂ ਬੰਦ-ਬੰਦ ਕਟਾ ਦਿੱਤਾ ਸਿੰਘਾਂ ਨੇ। ਤੇ ਮਹਾਰਾਜ ਆਖਦੇ ਹਨ ਕਿ ਭਲਿਆ ਤੂੰ ਕਿਸੇ ਪ੍ਰਕਾਰ ਦੀ ਕਿਸੇ ਨਾਲ ਨਫ਼ਰਤ ਨਾ ਕਰੀ, ਊਚ ਕਰਕੇ ਕਿ ਮੈਂ ਉੱਚਾ ਹਾਂ ਉਹ ਨੀਚ ਹੈ। ਸਗਲ ਬਨਸਪਤ ਮੈਂ ਬਸੰਤਰ, ਕਹਿੰਦੇ ਜਿਸ ਤਰ੍ਹਾਂ ਸਾਰੀ ਬਨਸਪਤੀ ਦੇ ਵਿੱਚ ਅੱਗ ਹੈ, ਸਾਰੀ ਲੱਕੜਾਂ ਵਿੱਚ ਅੱਗ ਹੈ। ਸਗਲ ਬਨਸਪਤ ਮੈਂ ਬਸੰਤਰ ਸਗਲ ਦੂਧ ਮੈਂ ਕੀਆ, ਕਹਿੰਦੇ ਹਰੇਕ ਦੁੱਧ ਦੇ ਵਿੱਚ ਘੇ ਹੈ, ਗੁਪਤ ਰੂਪ ਦੇ ਵਿੱਚ ਜਦੋਂ ਪ੍ਰਗਟ ਕੀਤਾ ਜਾਂਦਾ ਹੈ। ਭੈਣਾਂ ਜਿਸ ਤਰ੍ਹਾਂ ਦੁੱਧ ਨੂੰ ਰਿੜਕਦੀਆਂ ਨੇ, ਦਹੀਂ ਨੂੰ ਰਿੜਕਦੀਆਂ ਨੇ, ਉਹਦੇ ਵਿੱਚੋਂ ਉਹ ਪ੍ਰਾਪਤ ਹੋ ਜਾਂਦੀ ਸੀ। ਕਹਿੰਦੇ ਇਸੇ ਤਰ੍ਹਾਂ ਗੁਪਤ ਰੂਪ ਦੇ ਵਿੱਚ ਬਨਸਪਤੀ ਵਿੱਚ ਅੱਗ ਹੈ, ਕਿਸੇ ਤਰੀਕੇ ਦੇ ਨਾਲ ਉਹਦੇ ਵਿੱਚੋਂ ਪ੍ਰਾਪਤ ਕਰ ਲਈ ਜਾਂਦੀ। ਊਚ ਨੀਚ ਮੈਂ ਜੋਤ ਸਮਾਣੀ, ਕਹਿੰਦੇ ਜਿਨ੍ਹਾਂ ਨੂੰ ਤੁਸੀਂ ਉੱਚੇ ਕਹਿ ਦਿੱਤਾ, ਕਿਸੇ ਨੂੰ ਨੀਵੇਂ ਕਹਿ ਦਿੱਤਾ ਜਾਤ ਕਰਕੇ। ਘਟ ਘਟ ਮਾਧੋ ਜੀਆ, ਕਹਿੰਦੇ ਹਰੇਕ ਦੇ ਵਿੱਚ ਉਹ ਪਰਵਰਦਗਾਰ, ਉਹ ਅਕਾਲ ਪੁਰਖ ਵਸ ਰਿਹਾ। ਭਲਿਆ ਨਫ਼ਰਤ ਨਾ ਕਰੀ ਕਿਸੇ ਨਾਲ ਜਾਤ ਕਰਕੇ। ਇਹ ਨਾ ਸਮਝ ਲਈ ਕਿ ਮੈਂ ਉੱਚੀ ਜਾਤ ਦਾ ਹਾਂ, ਨੀਵੀਂ ਜਾਤ ਦਾ। ਮਹਾਰਾਜ ਕਹਿੰਦੇ ਫਰਕ ਨਾ ਰੱਖੀ। ਗੁਰੂ ਅਰਜਨ ਪਾਤਸ਼ਾਹ ਦੇ ਪਾਵਨ ਬਾਣੀ ਦੇ ਬੋਲ ਨੇ, ਨਫ਼ਰਤ ਨਾ ਕਰੀ ਜੇ ਤੂੰ ਰੱਬ ਨੂੰ ਮਿਲਣਾ ਚਾਹੁੰਦਾ, ਜੇ ਤੂੰ ਉਸ ਅਕਾਲ ਪੁਰਖ ਦੀ ਪ੍ਰਾਪਤੀ ਕਰਨਾ ਚਾਹੁੰਦਾ। ਰਹਾਉ ਵਾਲੀਆਂ ਤੁਕਾਂ ਨੇ, ਸੰਤੋ ਘਟ ਘਟ ਰਿਹਾ ਸਮਾਇਓ, ਉਹ ਮਾਲਕ ਹਰੇਕ ਘਟ ਦੇ ਵਿੱਚ, ਜਰਰੇ ਜਰਰੇ ਵਿੱਚ ਵਸ ਰਿਹਾ ਹੈ, ਹਰੇਕ ਜੀਵ ਦੇ ਵਿੱਚ ਵਸ ਰਿਹਾ। ਐ ਬੰਦਿਆ ਤੇਰੇ ਵਿੱਚ ਵੀ ਹੈ, ਜਿਹਦੇ ਨਾਲ ਤੂੰ ਨਫ਼ਰਤ ਕਰ ਰਿਹਾ ਉਹ ਰੱਬ ਉਹਦੇ ਵਿੱਚ ਵੀ ਵਸ ਰਿਹਾ। ਪੂਰਨ ਪੂਰ ਰਹਿਓ ਸਰਬ ਮੈਂ, ਜਲ ਥਲ ਰਮਈਆ ਆਹਿਓ। ਹੁਣ ਸਾਧ ਸੰਗਤ ਸਭ ਭਰਮ ਸੀ, ਇਹ ਵਹਿਮ ਸੀ ਊਚ ਤੇ ਨੀਚ ਦਾ। ਇਹਨੂੰ ਮਹਾਰਾਜ ਨੇ ਆਖਿਆ ਸੀ, ਗੁਣ ਨਿਧਾਨ ਨਾਨਕ ਜਸ ਗਾਵੇ, ਸਤਿਗੁਰ ਭਰਮ ਚੁਕਾਇਓ। ਕਹਿੰਦੇ ਗੁਰੂ ਦੀ ਰਹਿਮਤ ਹੋ ਜਾਵੇ ਜਦੋਂ ਤੂੰ ਸੱਚੇ ਪ੍ਰਮਾਤਮਾ ਦੇ ਗੁਣਾਂ ਨੂੰ ਗਾਏਗਾ, ਸੱਚੇ ਗੁਰੂ ਦਾ ਓਟ ਆਸਰਾ ਲਏਗਾ, ਫਿਰ ਸਤਿਗੁਰ ਤੇਰੇ ਸਾਰੇ ਭਰਮ, ਤੇਰੇ ਵਹਿਮ ਦੂਰ ਕਰ ਦੇਗਾ।
ਮਾਫ਼ ਕਰਨਾ, ਅਸੀਂ ਕਿਸੇ ਨਾਲ ਨਫ਼ਰਤ ਕਰਦੇ ਹਾਂ, ਪਰ ਗੁਰੂ ਪਾਤਸ਼ਾਹ ਨਫ਼ਰਤ ਨਹੀਂ ਕੀਤੀ। ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ ਹਰੇਕ ਨੂੰ ਆਪਣੀ ਬੁੱਕਲ ਵਿੱਚ ਲਿਆ। ਕਿਸੇ ਜਾਤ ਦਾ ਆਇਆ, ਪਾਤਸ਼ਾਹ ਨੇ ਸਿੱਖੀ ਦੀ ਦਾਤ ਬਖਸ਼ਿਸ਼ ਕਰ। ਇੱਥੇ ਤੱਕ ਆਉਂਦਾ ਹੈ, ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਤਾ ਧੰਨ ਗੁਰੂ ਤੇਗ ਬਹਾਦਰ, ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਪਤਾ ਨਹੀਂ ਕਿਤਨੇ ਕੋ ਸਿੱਖ ਜਿਹੜੇ ਸ਼ਹੀਦ ਕਰ ਦਿੱਤੇ। ਪਰ ਜਦੋਂ ਪਾਤਸ਼ਾਹ ਨੇ ਜਿਹੜਾ ਹੈ ਔਰੰਗਜ਼ੇਬ ਨੇ ਆਖਿਆ ਕਿ ਗੁਰੂ ਗੋਬਿੰਦ ਸਿੰਘ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਾਂ, ਮੈਂ ਆਪਣੇ ਭੁੱਲਾਂ ਦੀ ਖਿਮਾ ਮੰਗਣਾ ਚਾਹੁੰਦਾ, ਤਾਂ ਪਾਤਸ਼ਾਹ ਨੂੰ ਦਰਸ਼ਨ ਦੇਣ ਵਾਸਤੇ ਤਿਆਰ ਵੀ ਹੋ ਗਏ ਸਨ। ਉਹ ਗੱਲ ਵੱਖਰੀ ਹੈ ਕਿ ਔਰੰਗਜ਼ੇਬ ਰਾਸਤੇ ਤੇ ਪੂਰਾ ਹੋ ਗਿਆ। ਹੁਣ ਜਿਨ ਕਿਸੇ ਦੇ ਪਿਤਾ ਨੂੰ ਖਤਮ ਕੀਤਾ ਹੋਵੇ, ਮਾਂ ਨੂੰ ਖਤਮ ਕੀਤਾ ਹੋਵੇ, ਉਹਦੇ ਪੁੱਤਰਾਂ ਨੂੰ, ਪਰਿਵਾਰ ਨੂੰ ਖਤਮ ਕੀਤਾ ਹੋਵੇ, ਉਹਨੂੰ ਫਿਰ ਬਖਸ਼ਣ ਜਾ ਰਹੇ ਸਨ। ਪਰ ਉਹਦੇ ਮਾੜੇ ਭਾਗ, ਉਹ ਰਸਤੇ 'ਚ ਹੀ ਪੂਰਾ ਹੋ ਗਿਆ ਔਰੰਗਜ਼ੇਬ। ਤਾਂ ਮਹਾਰਾਜ ਕਹਿੰਦੇ ਕਿਸੇ ਨਾਲ ਭਾਈ ਨਫ਼ਰਤ ਨਾ ਕਰੀ। ਸਰਬ ਨਿਵਾਸੀ ਸਦਾ ਅਲੇਪਾ, ਸਭ ਮੇ ਰਹਾ ਸਮਾਹਿਓ। ਜਿਹੜਾ ਪਰਮਾਤਮਾ ਸਾਰਿਆਂ ਤੋਂ ਅਲੇਪ ਹੈ, ਸਾਰਿਆਂ ਦੇ ਵਿੱਚ ਰਹਿ ਕਰਕੇ ਹੀ ਅਲੇਪ ਹੈ, ਕਹਿੰਦੇ ਉਹ ਸਭ ਦੇ ਵਿੱਚ ਸਮਾਇਆ ਹੋਇਆ ਹੈ।